ਅੱਜ ਸਾਡੀ ਜੀ ਫਰੀਦਕੋਟ ਜਿਹੜਾ ਡਿਸਟ੍ਰਿਕਟ ਰੈਵਨਿਊ ਡਿਸਟ੍ਰਿਕਟ ਹੈ, ਲੋਕ ਸਭਾ ਫਰੀਦਕੋਟ ਨਹੀਂ ਕਹਿਣਾ ਚਾਹੀਦਾ, ਜਿਹੜਾ ਰੈਵਨਿਊ ਡਿਸਟ੍ਰਿਕਟ ਫਰੀਦਕੋਟ ਹੈ, ਉਹਦੀ ਜਿਹੜੀ C P I ਦੀ ਡਿਸਟ੍ਰਿਕਟ ਕੌਂਸਲ ਹੈ, ਸਾਡੀ ਬੜੀ ਹਾਇਰ ਬਾਡੀ ਹੁੰਦੀ ਹੈ, ਡਿਸੀਜਨ ਮੇਕਿੰਗ ਬਾਡੀ, ਉਹਦੀ ਮੀਟਿੰਗ ਸੀ। ਜਿਹੜੀ ਲੋਕ ਸਭਾ ਸੀਟ ਹੈ, ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਵੀ ਇਹ ਚਾਰ ਡਿਸਟ੍ਰਿਕਟ ਦੇ ਵਿੱਚ ਫਾਲ ਕਰਦੀ ਹੈ। ਤਿੰਨ ਵਿਧਾਨ ਸਭਾ ਹਲਕੇ ਦੇ ਚ ਫਰੀਦਕੋਟ ਦੇ ਹੈ, ਚਾਰ ਮੋਗੇ ਦੇ ਹੈ ਤੇ ਇੱਕ ਹਲਕਾ ਜਿਹੜਾ ਗਿੱਦੜਬਾਹਾ ਮੁਕਤਸਰ 'ਚ ਪੈਂਦਾ ਤੇ ਰਾਮਪੁਰਾ ਫੂਲ ਜਿਹੜਾ ਬਠਿੰਡੇ 'ਚ ਪੈਂਦਾ। ਸੋ ਇਹ ਸਾਰੇ ਸੰਬੰਧਿਤ ਡਿਸਟ੍ਰਿਕਾਂ ਨੇ ਜ਼ਿਲ੍ਹਾ ਫਰੀਦਕੋਟ ਤੇ ਇਹ ਗੱਲ ਜ਼ਿੰਮੇਵਾਰੀ ਪਾਤੀ ਸੀ ਕਿ ਜਿਹੜਾ ਉਮੀਦਵਾਰ ਹੈ, ਕਿਉਂਕਿ ਸੀਟ ਦਾ ਹੈੱਡਕੁਆਟਰ ਫਰੀਦਕੋਟ ਹੈ, ਇਸ ਕਰਕੇ ਫਰੀਦਕੋਟ ਦੀ ਪਾਰਟੀ ਜਿਹੜਾ ਉਮੀਦਵਾਰ ਹੈ ਉਹਦੀ ਸਿਫਾਰਿਸ਼ ਕਰੇ। ਸੋ ਉਸ ਦੀ ਰੋਸ਼ਨੀ ਦੇ ਵਿੱਚ ਅੱਜ ਮੀਟਿੰਗ ਜਿਹੜੀ ਹੈ ਹੋਈ ਹੈ ਜ਼ਿਲ੍ਹਾ ਕੌਂਸਲ ਦੀ, ਔਰ ਮੈਨੂੰ ਇਹ ਦੱਸਣ ਲੱਗੇ ਬੜੀ ਖੁਸ਼ੀ ਹੈ ਕਿ ਸਰਬਸੰਮਤੀ ਦੇ ਨਾਲ ਸਾਰੀ ਜ਼ਿਲ੍ਹਾ ਕੌਂਸਲ ਨੇ ਕਾਮਰੇਡ ਗੁਰਚਰਨ ਸਿੰਘ ਜੀ ਮਾਨ ਮੇਰੇ ਖੱਬੇ ਪਾਸੇ ਬੈਠੇ ਹੈ, ਜਿਹੜੇ ਰਿਟਾਇਰਡ ਲੈਕਚਰਾਰ ਨੇ ਔਰ ਬੜਾ ਟ੍ਰੇਡ ਯੂਨੀਅਨ ਮੂਵਮੈਂਟ ਦੇ ਵਿੱਚ, ਟੀਚਰਾਂ ਦੀ ਮੂਵਮੈਂਟ ਦੇ ਵਿੱਚ, ਹੁਣ ਆਫਟਰ ਰਿਟਾਇਰਮੈਂਟ ਪੈਨਸ਼ਨਰਾਂ ਦੀ ਮੂਵਮੈਂਟ ਦੇ ਵਿੱਚ ਬਹੁਤ ਹੀ ਐਕਟਿਵਲੀ ਪਾਰਟੀਸਪੇਟ ਕਰਦੇ ਹੈ, ਬੜੇ ਸਾਫ ਸੁਥਰੇ ਦਾਮਨ ਦੇ ਸਾਡੇ ਸਾਥੀ ਹੈ। ਸੋ ਇਹਨਾਂ ਨੂੰ ਉਮੀਦਵਾਰ ਦੇ ਤੌਰ ਤੇ ਸਿਫਾਰਿਸ਼ ਕੀਤੀ ਹੈ। ਸਿਰਫ ਅਸੀਂ ਸਿਫਾਰਿਸ਼ ਹੀ ਕਰ ਸਕਦੇ ਹਾਂ, ਫਾਈਨਲ ਅਥਾਰਟੀ ਨਾ ਡਿਕਲੇਅਰ ਕਰਨ ਦੀ ਇਹ ਸਾਡੀ ਸੈਂਟਰ ਪਾਰਟੀ ਦੇ ਕੋਲੇ ਹੈ। ਜਨਰਲੀ ਜਿਹੜੀ ਥੱਲਿਓਂ ਸਰਬਸੰਮਤੀ ਨਾਲ ਰਿਕਮੈਂਡੇਸ਼ਨ ਹੋ ਜੇ, ਸੈਂਟਰ ਪਾਰਟੀ ਉਹਨੂੰ ਪ੍ਰਵਾਨ ਕਰ ਲੈਂਦੀ ਹੈ। ਸੋ ਇਹ ਲੋਕ ਸਭਾ ਹਲਕੇ ਫਰੀਦਕੋਟ ਤੋਂ C P I ਦੇ ਉਮੀਦਵਾਰ ਹੋਣਗੇ।
ਹੋਰ ਕਿੰਨੇ ਉਮੀਦਵਾਰ ਕੀਤੇ ਪੰਜਾਬ?
ਅਸੀਂ ਦੇਖੋ ਜੀ, ਪੰਜਾਬ ਦੇ ਵਿੱਚ ਤਿੰਨ ਸੀਟਾਂ ਹੀ ਲੜਨ ਦਾ ਫੈਸਲਾ ਕੀਤਾ C P I ਵੱਲੋਂ, ਅੰਮ੍ਰਿਤਸਰ, ਇਹ ਖਡੂਰ ਸਾਹਿਬ ਤੇ ਫਰੀਦਕੋਟ। ਤੇ ਦੇਖੋ, ਮੈਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ, ਸਾਰੀਆਂ ਸੀਟਾਂ ਲੜਨੀਆਂ ਸਾਡੇ ਵਾਸਤੇ ਸਾਡੀ ਸਮਰੱਥਾ ਤੋਂ ਬਾਹਰ ਹੈ, ਕਿਉਂਕਿ ਇਲੈਕਸ਼ਨ ਹੁਣ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਵਾਲੀ ਇਲੈਕਸ਼ਨ ਨਹੀਂ ਰਹੀ। ਇਸ ਇਲੈਕਸ਼ਨ 'ਚ ਤਾਂ ਹੁਣ ਪੈਸਾ ਪ੍ਰਧਾਨ ਹੋ ਗਿਆ, ਵੋਟਾਂ ਖਰੀਦੀਆਂ ਵੀ ਜਾਂਦੀਆਂ, ਨਸ਼ੇ ਵੰਡੇ ਵੀ ਜਾਂਦੇ ਹੈ, ਇੱਕ ਤਰ੍ਹਾਂ ਨਾਲ ਇਹ ਹਾਈਜੈਕ ਕੀਤੀਆਂ ਜਾਂਦੀਆਂ। ਇਹ ਬੜਾ ਅਨਫੋਰਚੂਨੇਟ ਸਾਡੀ ਜਿਹੜੀ ਪਾਰਲੀਮੈਂਟਰੀ ਡੈਮੋਕ੍ਰੇਸੀ ਦਾ ਜਿਹੜਾ ਇਹ ਟ੍ਰੈਂਡ ਹੈ। ਔਰ ਜਿਹੜੀ ਸਾਡੀ ਰਾਜਨੀਤੀ ਹੈ, ਰਾਜਨੀਤੀ ਵੀ ਹੁਣ ਸੇਵਾ ਨਹੀਂ ਰਹੀ, ਸਿਵਾਏ ਕੁਝ ਕਮਿਟਡ ਜਿਹੜੀਆਂ ਲੋਕਾਂ ਦੇ ਪ੍ਰਤੀ ਕਮਿਟਡ ਹੈ ਖੱਬੀਆਂ ਧਿਰਾਂ, ਉਹਨਾਂ ਨੂੰ ਛੱਡ ਕੇ ਇਹ ਰਾਜਨੀਤੀ ਤਾਂ ਹੁਣ ਇੱਕ ਤਰ੍ਹਾਂ ਨਾਲ ਬਿਜ਼ਨਸ ਬਣ ਗਈ ਹੈ ਕਿ ਇਹਦੇ 'ਚ ਇਨਵੈਸਟਮੈਂਟ ਕਰੋ, ਪੈਸਾ ਖਰਚ ਕੇ ਟਿਕਟ ਲਓ, ਪੈਸੇ ਦੇ ਨਾਲ ਜਿੱਤੋ, ਫਿਰ ਪੈਸਾ ਖਰਚ ਕੇ ਕੋਈ ਚੰਗਾ ਅਹੁਦਾ, ਪੋਰਟਫੋਲੀਓ, ਕਿਸੇ ਜੇ ਸਰਕਾਰ ਦੇ ਵਿੱਚ ਕੋਈ ਹਿੱਸੇਦਾਰੀ ਬਣਦੀ ਹੈ, ਫਿਰ ਜਿੱਦਾਂ ਇਹ ਸਰਮਾਏਦਾਰ ਪਾਰਟੀਆਂ ਦੇ ਲੀਡਰ ਪੈਸੇ ਇਕੱਠੇ ਕਰਦੇ ਆ ਪੀੜ੍ਹੀਆਂ ਦੇ, ਉਹ ਸਾਰੀ ਪਿਕਚਰ ਤੁਹਾਡੇ ਸਾਹਮਣੇ ਹੈ।
ਕਮਿਊਨਿਸਟ ਪਾਰਟੀ ਨੂੰ ਇਸ ਗੱਲ ਦਾ ਫਖਰ ਹੈ ਕਿ ਕਮਿਊਨਿਸਟ ਪਾਰਟੀ ਅੱਜ ਤੱਕ ਬੜੀ ਸਾਫ਼ ਸੁਥਰਾ ਦਾਮਨ ਹੈ। ਨਾ ਕਮਿਊਨਿਸਟ ਦਲ ਬਦਲੀ 'ਚ ਵਿਸ਼ਵਾਸ ਕਰਦੇ ਹੈ, ਨਾ ਹੀ ਕਮਿਊਨਿਸਟ ਕੋਈ ਕਰਪਸ਼ਨ ਵਾਲਾ। ਕਰਪਸ਼ਨ ਦਾ ਤਾਂ ਮੈਂ ਇੱਕੋ ਹੀ ਕਹਿਣਾ ਚਾਹੁੰਦਾ, ਕੋਈ ਪਾਰਟੀ ਨਹੀਂ ਬਚੀ ਜਿਨ੍ਹਾਂ 'ਤੇ ਅੱਜ ਕਿਸੇ ਨਾ ਕਿਸੇ ਤਰ੍ਹਾਂ ਕਰਪਸ਼ਨ ਦਾ ਕੇਸ ਨਾ ਹੋਵੇ। ਹਿੰਦੁਸਤਾਨ ਦੀ ਪੱਧਰ 'ਤੇ ਸਿੰਗਲ ਇਕੱਲੇ ਕਮਿਊਨਿਸਟ ਹੈ ਜਿਨ੍ਹਾਂ ਦੇ ਇੱਕ ਵੀ ਕਿਸੇ ਲੀਡਰ ਦੇ, ਚਾਹੇ ਉਹ ਸਾਬਕਾ ਮੁੱਖ ਮੰਤਰੀ ਰਿਹਾ, ਸਾਬਕਾ ਮੰਤਰੀ ਰਿਹਾ, ਚਾਹੇ ਕੋਈ ਐਮ ਐਲ ਏ ਵਿਧਾਇਕ ਰਿਹਾ, ਇੱਕ ਸਿੰਗਲ ਕੇਸ ਕਿਤੇ ਕਮਿਊਨਿਸਟਾਂ 'ਤੇ ਨਹੀਂ, ਕਿਉਂਕਿ ਕਮਿਊਨਿਸਟਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਪੂਰੀ ਤਰ੍ਹਾਂ ਇਮਾਨਦਾਰ, ਸੱਚੀ ਸੁੱਚੀ, ਔਰ ਜਿਸ ਵਰਗ ਦੀ ਅਸੀਂ ਰਿਪਰੈਜ਼ੈਂਟੇਸ਼ਨ ਕਰਦੇ ਹਾਂ, ਪ੍ਰਤੀਨਿਧਤਾ ਕਰਦੇ ਹਾਂ ਕਿਰਤੀ ਵਰਗ ਦੀ, ਅਸੀਂ ਉਹਦੇ ਪ੍ਰਤੀ ਸਾਡੀ ਪੂਰੀ ਤਰ੍ਹਾਂ ਜਿਹੜੀ ਇਮਾਨਦਾਰੀ ਦੀ ਕਮਿਟਮੈਂਟ ਹੈ। ਪੈਸਾ ਕਮਾਉਣਾ ਸਾਡਾ ਕੋਈ ਮਕਸਦ ਨਹੀਂ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜਾ ਕਿਰਤੀ ਵਰਗ ਆ, ਆਪਣੀ ਕਿਰਤ ਦਾ ਆਪ ਮਾਲਕ ਬਣੇ, ਆਪਣੀ ਕਿਰਤ ਦਾ ਆਪ ਫੈਸਲਾ ਕਰੇ। ਜਿਹੜਾ ਹੁਣ ਕਿਰਤ ਮਜ਼ਦੂਰ ਕਰਦਾ, ਕਿਰਤ ਕਿਸਾਨ ਕਰਦਾ, ਛੋਟਾ ਦੁਕਾਨਦਾਰ ਕਰਦਾ, ਪਰ ਉਹਦੀ ਕਮਾਈ ਦਾ ਫੈਸਲਾ ਕਾਰਪੋਰੇਟ ਘਰਾਣੇ ਕਰਦੇ ਆ। ਅਸੀਂ ਤਾਂ ਇਹ ਜਿਹੜੀ ਕਾਣੀ ਵੰਡ ਹੈ ਇਸ ਨੂੰ ਹਟਾਉਣਾ ਚਾਹੁੰਦੇ ਹਾਂ, ਇਹਨੂੰ ਪੱਕੇ ਤੌਰ 'ਤੇ ਬੰਦ ਕਰਨਾ ਚਾਹੁੰਦੇ ਹਾਂ।
ਇਹ ਪਹਿਲੀ ਵਾਰੀ ਅ, ਅ, ਜਿਹੜੇ ਉਮੀਦਵਾਰ ਨੇ ਆਪਣੇ ਐਲਾਨੇ ਆ ਜੀ, ਇਸ ਤੋਂ ਪਹਿਲਾਂ ਵੀ ਅ, ਕਿਤੇ?
ਮਾਨ ਸਾਹਿਬ ਨਹੀਂ, ਮਾਨ ਸਾਹਿਬ ਨੇ ਇਸ ਤੋਂ ਪਹਿਲਾਂ ਕੋਈ ਇਲੈਕਸ਼ਨ ਨਹੀਂ ਲੜੀ। ਇਹ ਟੀਚਰ ਯੂਨੀਅਨ ਦੇ ਵਿੱਚ ਤਾਂ ਅਹੁਦੇਦਾਰ ਰਹੇ ਹੈ, ਡਿਫਰੈਂਟ ਜੋ ਵੀ ਜ਼ਿੰਮੇਵਾਰੀ ਇਹਨਾਂ ਨੂੰ ਮਿਲਦੀ ਰਹੀ ਹੈ, ਪਰ ਇਹਨਾਂ ਨੇ ਕੋਈ ਬਤੌਰ ਉਮੀਦਵਾਰ ਕੋਈ ਵਿਧਾਨ ਸਭਾ ਜਾਂ ਲੋਕ ਸਭਾ ਦਾ ਕੋਈ ਇਲੈਕਸ਼ਨ ਨਹੀਂ ਲੜਿਆ। ਪਹਿਲੀ ਵਾਰ ਇਲੈਕਸ਼ਨ ਜਿਹੜੀ ਹੈ ਇਹ ਲੜ ਰਹੇ।
ਅ, ਜਿਹੜੀ ਆਪਣੀ ਪਾਰਟੀ ਤੇ ਤਿੰਨ ਸੀਟਾਂ ਤੇ ਅ, ਚੋਣ ਲੜ ਰਹੀ ਹੈ, ਤੇ ਇਸ ਤੋਂ ਪਹਿਲਾਂ ਵੀ ਕਿਸੇ ਹੋਰ ਹਲਕੇ 'ਚ ਕਿਤੇ ਚੋਣ ਲੜੀ ਹੈ ਜਾਂ ਪਹਿਲੇ ਫਸਟ ਟਾਈਮ ਹੀ ਇੱਥੇ?
ਹੂੰ ਨਹੀਂ ਨਹੀਂ, ਪਾਰਟੀ ਹਮੇਸ਼ਾ ਹੀ ਜਦੋਂ ਵੀ ਵਿਧਾਨ ਸਭਾ ਪਾਰਲੀਮੈਂਟ ਚੋਣਾਂ ਆਉਂਦੀਆਂ ਪਾਰਟੀ ਲੜਦੀ ਰਹੀ ਹੈ। ਖੱਬੀਆਂ ਧਿਰਾਂ ਨਾਲ ਮਿਲ ਕੇ ਲੜਦੇ ਹੈ। ਕਈ ਵਾਰੀ ਸਾਡਾ ਦੂਜੀਆਂ ਪਾਰਟੀਆਂ ਨਾਲ, ਫਾਰ ਐਗਜ਼ਾਮਪਲ ਕਾਂਗਰਸ ਦੇ ਨਾਲ ਬਹੁਤ ਵਾਰੀ ਐਡਜਸਟਮੈਂਟ ਹੋ ਕੇ ਲੜਦੇ ਰਹੇ ਹਾਂ। ਔਰ ਪਾਰਲੀਮੈਂਟ ਸੀਟਾਂ ਅਸੀਂ ਜਦੋਂ ਪੰਜਾਬ ਹਰਿਆਣਾ ਇਕੱਠਾ ਸੀ ਉਦੋਂ ਰੋਹਤਕ ਤੋਂ ਅਸੀਂ ਕਾਮਰੇਡ ਦੌਲਤਾ ਰਾਮ ਐਮ ਪੀ ਚੁਣੇ ਗਏ ਸਾਂਝੀ ਪਾਰਟੀ ਵੇਲੇ। ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਕਾਂਗਰਸ ਨਾਲ ਐਡਜਸਟਮੈਂਟ ਸੀ, ਦੋ ਸੀਟਾਂ ਫਿਰ ਸੀ ਪੀ ਆਈ ਨੇ ਲੜੀਆਂ, ਸੰਗਰੂਰ ਅਤੇ ਬਠਿੰਡਾ, ਔਰ ਦੋਨੇ ਸੀਟਾਂ ਅਸੀਂ ਜਿੱਤੀਆਂ। ਉੱਨੀ ਸੌ ਨੜਿਨਵੇਂ ਦੇ ਵਿੱਚ ਬਠਿੰਡਾ ਸੀਟ ਫੇਰ ਕਾਂਗਰਸ ਨਾਲ ਐਡਜਸਟਮੈਂਟ ਕਰਕੇ ਲੜੀ ਗਈ ਅਤੇ ਉਹ ਸੀਟ ਵੀ ਕਾਮਰੇਡ ਭਾਨ ਸਿੰਘ ਭੌਰਾ ਜਿਹੜੇ ਸੀ ਪੀ ਆਈ ਦੇ ਉਮੀਦਵਾਰ ਸੀ, ਉਹ ਸੀਟ ਵੀ ਅਸੀਂ ਜਿੱਤੀ। ਹਮੇਸ਼ਾ ਪਾਰਟੀ ਦੋ, ਚਾਰ, ਪੰਜ ਸੀਟਾਂ ਲੜਦੀ ਰਹੀ ਹੈ, ਭਵਿੱਖ ਦੇ ਵਿੱਚ ਹੀ ਲੜਦੀ ਰਹੂਗੀ। ਇਸੇ ਤਰ੍ਹਾਂ ਵਿਧਾਨ ਸਭਾ ਦੀਆਂ ਸੀਟਾਂ ਵੀ ਪਾਰਟੀ ਲੜਦੀ ਹੈ, ਬਹੁਤੇ ਵਾਰੀ ਐਡਜਸਟਮੈਂਟ ਨਾਲ ਲੜ ਲੈਂਦੀ ਹੈ, ਨਾ ਕੋਈ ਪ੍ਰੋਪਰ ਐਡਜਸਟਮੈਂਟ ਹੋਵੇ ਅਤੇ ਫਿਰ ਇਕੱਲੇ ਤੌਰ 'ਤੇ ਆਪਣੇ ਤੌਰ 'ਤੇ ਲੈਫਟ ਪਾਰਟੀਆਂ ਨਾਲ ਮਿਲ ਕੇ ਪਾਰਟੀ ਲੜਦੀ ਰਹੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਮਤਲਬ ਇਹ ਧੰਨਵਾਦ ਕਰਦਾ ਪਾਰਟੀ ਦਾ। ਮੈਂ ਹਮੇਸ਼ਾ ਹੀ ਮਜ਼ਦੂਰਾਂ ਦੀ ਖਾਤਰ ਲੜਿਆ, ਇਹ ਮਜ਼ਦੂਰਾਂ ਦੀ ਪਾਰਟੀ ਹੈ ਅਤੇ ਇਸ ਕਰਕੇ ਮੈਨੂੰ ਮਾਣ ਹੈ ਇਹਨਾਂ 'ਤੇ ਕਿ ਪਾਰਟੀ ਨੇ ਮੈਨੂੰ ਇਹ ਇਹ ਅਹੁਦਾ ਬਖਸ਼ਿਆ, ਮਾਣ ਬਖਸ਼ਿਆ।
ਇਹ ਬਹੁਤ ਵੱਡਾ ਕੰਮ ਹੈ ਜਿਹੜਾ ਤੁਹਾਨੂੰ ਤੁਹਾਨੂੰ ਸੌਂਪਿਆ ਗਿਆ, ਜ਼ਿੰਮੇਵਾਰੀ ਬੜੀ ਲੰਬੀ ਬਣਨੀ ਤੁਹਾਡੇ ਮਗਰ, ਤੁਸੀਂ ਇਹਦੇ ਨੂੰ ਤਿਆਰ ਹੋਗੇ ਵਾਸਤੇ?
ਹਾਂਜੀ, ਇਹ ਕੋਸ਼ਿਸ਼ ਤਾਂ ਸਾਡੀ ਇਹੋ ਹੈ ਜੀ, ਪੂਰੀ ਫੁੱਲ ਤਰ੍ਹਾਂ ਹੀ, ਮਤਲਬ ਹਰ ਤਰ੍ਹਾਂ ਹੀ ਸਹਿਯੋਗ ਕਰੀਏ ਪਾਰਟੀ ਨੂੰ। ਅਤੇ ਇਹ ਆ ਵੀ ਆਪਦੀ ਕਪੈਸਿਟੀ ਦੇ ਮੁਤਾਬਕ ਹੀ ਹੈ ਨਾ, ਜਿੰਨੀ ਕੁ ਸਾਡੀ ਕਪੈਸਿਟੀ ਆ ਉਹਦੇ ਮੁਤਾਬਕ ਕਰਾਂਗੇ ਜਿੱਥੋਂ ਤੱਕ ਵੀ ਕੀਤਾ ਗਿਆ।
ਪਹਿਲਾਂ ਵੀ ਕੋਈ ਤਜਰਬਾ ਹੈ ਕੋਈ ਛੋਟਾ ਮੋਟਾ ਕੋਈ ਕਿ ਪਹਿਲੀ ਵਾਰ ਹੀ ਇਹ?
ਨਹੀਂ, ਪਹਿਲੀ ਵਾਰੀ ਆ ਇਹ। ਮੈਂ ਪਹਿਲਾਂ ਸਾਰੀਆਂ ਯੂਨੀਅਨਾਂ ਦੇ ਵਿੱਚ ਕੰਮ ਕੀਤਾ, ਸਾਡੀ government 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 school teacher union, ਅਤੇ ਹੁਣ ਜੇ ਅਸੀਂ ਰਿਟਾਇਰ ਹੋਏ ਹਾਂ, ਅਸੀਂ ਆਪਣਾ ਜਿਹੜਾ ਪੈਨਸ਼ਨ ਯੂਨੀਅਨ ਦੇ ਵਿੱਚ ਕੰਮ ਕਰਦੇ ਹਾਂ।
ਲੜੇ ਨਹੀਂ, ਲੜਾਉਂਦੇ ਰਹੇ ਹੈ।